ਤੁਸੀਂ ਦੇਖ ਰਹੇ ਹੋ M S News Mukerian, ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਮਹਿਰਾ। ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਜੋ ਦਸ ਮਾਰਚ ਨੂੰ ਰੇਲਵੇ ਟਰੈਕ ਜਾਮ ਕੀਤਾ ਗਿਆ ਹਲਕਾ ਮੁਕੇਰੀਆਂ ਦੇ ਵਿੱਚ ਭੰਗਾਲਾ ਚੁੰਗੀ, ਤੁਸੀਂ ਦੇਖ ਸਕਦੇ ਹੋ ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਵੱਖ-ਵੱਖ ਜਥੇਬੰਦੀਆਂ ਜੋ ਰੇਲਵੇ ਟਰੈਕ ਦੇ ਉੱਪਰ ਧਰਨਾ ਲਗਾਇਆ ਗਿਆ। ਕੈਮਰਾਮੈਨ ਨੂੰ ਮੈਂ ਕਹਾਂਗਾ ਬਿਲਕੁਲ ਦਿਖਾਇਆ ਜਾਵੇ ਕਿ ਵੱਖ-ਵੱਖ ਜਥੇਬੰਦੀਆਂ ਵੱਲੋਂ ਕਿਸ ਤਰੀਕੇ ਦੇ ਨਾਲ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਕੁਝ ਅਸੀਂ ਕਿਸਾਨ ਜਥੇਬੰਦੀਆਂ ਨਾਲ ਗੱਲ ਵੀ ਕਰਾਂਗੇ ਕਿ ਜੋ ਉਹਨਾਂ ਵੱਲੋਂ ਧਰਨਾ ਲਗਾਇਆ ਗਿਆ ਹੈ, ਆਖਰ ਸਰਕਾਰ ਦੀਆਂ ਕੀ ਕਾਰਜਨੀਤੀਆਂ ਨੇ। ਠੀਕ ਹੈ ਜੀ। ਹਾਂਜੀ ਭਾਜੀ, ਕੀ ਨਾਮ ਤੁਹਾਡਾ ਜੀ?
ਕੁਲਦੀਪ ਸਿੰਘ ਸਿੰਘਪੁਰ ਜੱਟਾਂ ਜੀ।
ਜੋ ਤੁਹਾਡੇ ਵੱਲੋਂ ਅੱਜ ਚੱਕਾ ਜਾਮ ਕੀਤਾ ਗਿਆ ਸੰਯੁਕਤ ਕਿਸਾਨ ਦੀ ਕਾਲ ਤੇ, ਕੀ ਕਹਿਣਾ ਚਾਹੁੰਦੇ ਹੋ?
ਇਹ ਸਾਡਾ ਕਿਸਾਨ ਮਜ਼ਦੂਰ ਹਿਤਕਾਰੀ ਸਭਾ ਪੰਜਾਬ ਵੱਲੋਂ ਇਹ ਰੇਲ ਰੋਕੋ ਜਿਹੜਾ ਇਹ ਅੰਦੋਲਨ ਦੇ ਵਿੱਚ ਭਾਗ ਲਿਆ ਗਿਆ। ਅੱਜ ਤੱਕ ਸਰਕਾਰਾਂ ਹਮੇਸ਼ਾ ਹੀ ਕਿਸਾਨਾਂ ਨਾਲ ਧੱਕਾ ਕਰਦੀਆਂ ਆਈਆਂ ਨੇ ਔਰ ਹੁਣ ਤੱਕ ਲਾਰਿਆਂ ਦੇ ਵਿੱਚ, ਵਾਅਦਿਆਂ ਦੇ ਵਿੱਚ ਸਮਾਂ ਡੰਗ ਟਪਾਇਆ। ਸੈਂਟਰ ਸਰਕਾਰ ਨੇ ਵਾਅਦਾ ਕਰਕੇ ਵਾਅਦਾ ਖਿਲਾਫੀ ਕੀਤੀ ਹੈ। ਕਿਸਾਨਾਂ ਨਾਲ ਹੋਏ ਵਾਅਦੇ ਉਹ ਬਿਲਕੁਲ ਨਾਮਨਜ਼ੂਰ ਕਰ ਦਿੱਤੇ ਨੇ। ਇੱਕ ਐਮਐਸਪੀ ਦੀ ਗੱਲ ਸੀ ਜਿਹਦੇ ਤੇ ਵਾਅਦਾ ਹੋ ਕੇ ਵਾਅਦਾ ਖਿਲਾਫੀ ਹੋ ਗਈ ਹੈ। ਕਿਸਾਨਾਂ ਦੀ ਹਰ ਵੇਲੇ ਫਸਲਾਂ ਨੂੰ ਲੈ ਕੇ, ਆਪਣੀ ਮੰਡੀਕਰਨ ਨੂੰ ਲੈ ਕੇ ਬੜੀਆਂ ਦੁਵਿਧਾਵਾਂ ਨੇ, ਬਹੁਤ ਮਸਲੇ ਨੇ। ਇਹ ਜਿਹੜੇ ਆ ਹੁਣ ਸੁਣਨ ਚ ਆ ਰਿਹਾ ਕਿ ਜਿਹੜੀਆਂ ਐਮਐਸਪੀ ਸਰਕਾਰ ਦੇ ਰਹੀ ਹੈ, ਉਹ ਸਾਡੇ ਇੱਧਰ ਖੇਤਰ ਦੇ ਵਿੱਚ ਤੇ ਪੈਦਾ ਹੀ ਨਹੀਂ ਹੁੰਦੀਆਂ। ਉਹ ਸੌ ਦੀਆਂ ਜਿਹੜੀਆਂ ਹੈਗੀਆਂ ਨੇ ਉਹ ਹੁੰਦੀਆਂ ਨੇ। ਚਲੋ ਜੇ ਪੈਦਾ ਕਰ ਵੀ ਲਈਏ, ਸਾਨੂੰ ਅੱਜ ਤੱਕ ਉਹਦਾ ਇਹ ਨਹੀਂ ਪਤਾ ਕਿ ਉਹਦਾ ਮਾਰਕੀਟਿੰਗ ਰੇਟ ਕੀ ਫਿਕਸ ਕੀਤਾ ਜਾਏਗਾ। ਕੇਵਲ ਐਮਐਸਪੀ ਕਹਿ ਦੇਣਾ, ਉਹਦੇ ਤੇ ਉਹਦੀ ਐਮਐਸਪੀ ਫਿਕਸ ਨਹੀਂ ਕੀਤੀ ਗਈ ਅੱਜ ਤੱਕ। ਕਹਿਣਾ ਹੋਰ ਗੱਲ ਹੈ, ਉਹਦੀ ਫਿਕਸ ਕਰਕੇ ਜਨਤਾ ਦੇ ਵਿੱਚ ਲੈ ਕੇ ਆਉਣਾ ਹੋਰ ਗੱਲ ਹੈ। ਸੋ ਉਹਦੇ ਵਿਰੋਧ ਦੇ ਵਿੱਚ ਇੱਕ ਰੋਸ਼ ਦੇ ਵਜੋਂ ਸਾਡੇ ਅਜੇ ਤੱਕ ਬਹੁਤ ਸਾਰੇ ਬੰਦੀ ਸਿੰਘ ਜਿਹੜੇ ਨੇ ਉਹ ਬਿਨਾਂ ਕਾਰਨਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ।
ਜਿਸ ਤਰੀਕੇ ਦੇ ਨਾਲ ਤੁਸੀਂ ਪਹਿਲਾਂ ਵੀ ਸੁਣੀ ਗੱਲਬਾਤ ਕਿਸਾਨਾਂ ਦੇ ਕੋਲੋਂ ਕਿ ਕਿਸਾਨ ਨੇ ਆਪਣੀਆਂ ਜੋ ਕੁਝ ਮੰਗਾਂ ਨੂੰ ਲੈ ਕੇ ਜੋ ਰੇਲਵੇ ਟਰੈਕ ਜਾਮ ਕੀਤਾ, ਕੁਝ ਹੋਰ ਵੀ ਕਿਸਾਨ ਕਿਸਾਨ ਆਗੂ ਹਾਜ਼ਰ ਨੇ, ਸਾਰਿਆਂ ਕੋਲੋਂ ਅਸੀਂ ਬਾਰੀ-ਬਾਰੀ ਗੱਲ ਕਰਾਂਗੇ। ਹਾਂਜੀ ਭਾਜੀ, ਕੀ ਨਾਮ ਜੀ?
ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੀਆਂ ਕਿਸਾਨ ਜਥੇਬੰਦੀਆਂ ਦੇ ਅਗਵਾਈ ਦੇ ਵਿੱਚ ਮੁਕੇਰੀਆਂ ਇਲਾਕੇ ਦੇ ਹਲਕਾ ਭੰਗਾਲਾ ਦੇ ਵਿੱਚ ਕਿਸਾਨਾਂ ਦੇ ਹੱਕਾਂ ਦੇ ਵਾਸਤੇ ਜਿਹੜੀਆਂ ਹੱਕੀ ਤੇ ਜਾਇਜ਼ ਮੰਗਾਂ ਨੇ, ਜੋ ਬਣਦੇ ਹੱਕ ਨੇ, ਜੋ ਭਾਰਤ ਦੀ ਸਰਕਾਰ, ਹਿੰਦੁਸਤਾਨ ਦੀ ਮੋਦੀ ਸਰਕਾਰ ਸ- ਕਿਸਾਨਾਂ ਨੂੰ ਬਣਦੇ ਹੱਕ ਨਹੀਂ ਦੇ ਰਹੀ, ਉਹਦੇ ਸਬੰਧ ਵਿੱਚ ਅੱਜ ਜੋ ਧਰਨਾ ਲਿਖਿਆ ਗਿਆ ਕਿ ਸਮੁੱਚੀਆਂ ਜਥੇਬੰਦੀਆਂ ਵੱਲੋਂ ਅੱਜ ਟ੍ਰੇਨਾਂ ਰੋਕਣੀਆਂ ਨੇ। ਸੋ ਦਲ ਪੰਥ ਵੱਲੋਂ ਵੀ ਅਸੀਂ ਦਲ ਪੰਥ ਮਿਸ਼ਨ ਸ਼੍ਰੋਮਣੀ ਭਗਤ ਧਰਨਾ ਜੀ ਤਰਨਾ ਦਲ ਵੱਲੋਂ ਪਹਿਲਾਂ ਵੀ ਜਥੇਬੰਦੀਆਂ ਦੇ ਨਾਲ ਸਹਿਯੋਗ ਕਰਦੇ ਸੀ, ਹੁਣ ਵੀ ਵੱਡੀ ਗਿਣਤੀ ਦੇ ਵਿੱਚ ਫੌਜਾਂ ਜਿਹੜੀਆਂ, ਦੂਜੀਆਂ ਫੌਜਾਂ ਜਿਹੜੀਆਂ ਉਹ ਰੇਲ ਦੀ ਪਟੜੀ ਤੇ ਬੈਠੀਆਂ ਨੇ ਤੇ ਜੋ ਹੱਕ ਬਣਦੇ ਨੇ ਕਿਸਾਨਾਂ ਦੇ ਉਹ ਦਿੱਤੇ ਜਾਣ। ਅਸੀਂ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ ਤੇ ਚੇਤਾਵਨੀ ਵੀ ਦਿੰਦੇ ਹਾਂ ਤਾਂ ਜੋ ਦੁਬਾਰਾ ਦਿੱਲੀ ਜਾਣ ਦੀ ਜਿਹੜੀ ਉਹ ਨੌਬਤ ਜਿਹੜੀ ਉਹ ਨਾ ਆਵੇ।
ਜਿਸ ਤਰੀਕੇ ਨਾਲ ਕਿਹਾ ਗਿਆ ਇਹਨਾਂ ਵੱਲੋਂ ਕਿ ਸਾਡੇ ਵੱਲੋਂ ਕਿ ਜਿੰਨੇ ਵੀ ਜਥੇਬੰਦੀਆਂ ਹੈਗੀਆਂ, ਸਾਡੇ ਵੱਲੋਂ ਸਹਿਯੋਗ ਕੀਤਾ ਜਾ ਰਿਹਾ ਤਰਨਾ ਦਲ ਵੱਲੋਂ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਪਾਰਟੀ ਦੇ ਵੱਲੋਂ?
ਮੈਂ ਲੋਕ ਸੇਵਕ ਓਂਕਾਰ ਸਿੰਘ, ਪੁਰਾਣਾ ਭੰਗਾਲਾ, ਸੂਬਾ ਸਕੱਤਰ, ਕਿਸਾਨ ਮਜ਼ਦੂਰ ਹਿਤਕਾਰੀ ਸਭਾ ਪੰਜਾਬ। ਦੇਖੋ ਜੀ, ਦਲ ਪੰਥ ਸਭਾਵਾਂ, ਗ੍ਰੰਥੀ ਸਿੰਘ ਸਭਾਵਾਂ, ਕਿਸਾਨ ਮਜ਼ਦੂਰ ਜਥੇਬੰਦੀਆਂ, ਸਾਡੀਆਂ ਮੁਲਾਜ਼ਮ ਜਥੇਬੰਦੀਆਂ, ਇਹ ਹਮੇਸ਼ਾ ਇਕੱਠੇ ਹੋ ਕੇ ਜਿਹੜਾ ਆ ਆਪਣੀਆਂ ਹੱਕੀ ਮੰਗਾਂ ਦੇ ਲਈ ਸੰਘਰਸ਼ ਕਰਦੀਆਂ। ਅੱਜ ਜਿਹੜਾ ਰੇਲ ਰੋਕੋ ਦਾ ਸਾਡਾ ਕਿਸਾਨ ਮਜ਼ਦੂਰ ਮੋਰਚਾ ਤੇ ਗੈਰ ਰਾਜਨੀਤਿਕ ਮੋਰਚੇ ਵੱਲੋਂ ਜਿਹੜਾ ਸੁਨੇਹਾ ਸਾਰੇ ਭਾਰਤ ਦੇ ਵਿੱਚ, ਉਸ ਸੰਬੰਧ ਦੇ ਵਿੱਚ ਅਸੀਂ ਜ਼ਿਲ੍ਹਾ ਹੁਸ਼ਿਆਰਪੁਰ ਦੀ ਤਹਿਸੀਲ ਮੁਕੇਰੀਆਂ ਦੇ ਕਸਬਾ ਭੰਗਾਲਾ ਦੇ ਵਿੱਚ ਜਿਹੜਾ ਰੇਲ ਦਾ ਚੱਕਾ ਜਾਮ ਕੀਤਾ, ਜਿਹੜਾ ਬਾਰਾਂ ਤੋਂ ਚਾਰ ਵਜੇ ਤੱਕ ਸਾਰੇ ਭਾਰਤ ਦੇ ਵਿੱਚ ਕਰਨਾ ਸੀ, ਉਹ ਅਸੀਂ ਕੀਤਾ। ਉਹ ਇਸ ਕਰਕੇ ਕੀਤਾ ਕਿ ਤੇਰਾਂ ਫਰਵਰੀ, ਚੌਦਾਂ ਫਰਵਰੀ ਤੇ ਇੱਕੀ ਫਰਵਰੀ ਨੂੰ ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਉੱਤੇ ਜਿਹੜਾ ਆ ਉਹ ਕੇਂਦਰ ਦੀ ਬੀਜੇਪੀ ਸਰਕਾਰ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਨਾਲ ਜਿਹੜਾ ਮੁੱਖ ਮੰਤਰੀ ਖੱਟੜ ਹੈ ਹਰਿਆਣੇ ਦਾ, ਇਹਨਾਂ ਨੇ ਜਿਹੜਾ ਬੈਰੀਕੇਟਿੰਗ ਕਰਕੇ ਉੱਥੇ ਭਾਰੀ ਸੀਮੈਂਟ ਦੀ ਅਹ ਕਿੱਲ ਲਾ ਕੇ, ਤਾਰਾਂ ਲਾ ਕੇ, ਅੱਥਰੂ ਗੈਸ ਦੇ ਗੋਲੇ ਮਾਰੇ ਸਾਡੇ ਕਿਸਾਨ ਮਜ਼ਦੂਰਾਂ ਦੇ ਉੱਤੇ, ਗੋਲੀਆਂ ਮਾਰੀਆਂ। ਸੋ ਇਹ ਇੱਕ ਜਿਹੜਾ ਸਾਡਾ ਮੌਲਿਕ ਅਧਿਕਾਰ ਹੈ, ਉਹਨਾਂ ਦੇ ਸਾਡੇ ਮੌਲਿਕ ਦਾ ਅਧਿਕਾਰ ਹੈ ਜਿਹੜਾ, ਉਹ ਹੱਕਾਂ ਦੇ ਉੱਤੇ ਡਾਕਾ ਹੈ। ਸਾਡਾ ਜਿਹੜਾ ਕਿਸਾਨ ਸ਼ੁਭਕਰਨ ਸਿੰਘ ਉੱਥੇ ਸ਼ਹੀਦ ਕਰ ਦਿੱਤਾ। ਸਾਡਾ ਪੰਜ ਸੌ ਦੇ ਕਰੀਬ ਜਿਹੜੇ ਕਿਸਾਨ ਹੈ ਉਹ ਫੱਟੜ ਕੀਤੇ। ਪ੍ਰਿਤਪਾਲ ਸਿੰਘ ਨਵਾਂ ਗਾਉਂ ਨੂੰ ਜਿਹੜਾ ਆ ਬੋਰੀ ਦੇ ਵਿੱਚ ਪਾ ਕੇ ਉਹਦਾ ਸਿਰ ਪਾੜਿਆ, ਉਹਦੀਆਂ ਲੱਤਾਂ ਤੋੜੀਆਂ, ਉਹਦਾ ਜਬਾੜਾ ਤੋੜ ਦਿੱਤਾ। ਸੋ ਲਖੀਮਪੁਰ ਦੇ ਸ਼ਹੀਦ ਕਿਸਾਨਾਂ ਅਹ ਤੋਂ ਇਨਸਾਫ ਤੇ ਮਤਲਬ ਇਹਨਾਂ ਜਿਹੜੇ ਸਾਡੇ ਫੱਟੜ ਹੋਏ ਕਿਸਾਨ, ਉਹਨਾਂ ਦੇ ਰੋਸ ਵਜੋਂ ਜਿਹੜਾ ਇਹ ਅਸੀਂ ਸੰਘਰਸ਼ ਕਰ ਰਹੇ ਹਾਂ। ਤੇ ਸਾਰੀਆਂ ਫਸਲਾਂ ਦੇ ਉੱਤੇ, ਤੇਈ ਫਸਲਾਂ ਦੇ ਉੱਤੇ ਜਿਹੜੀ ਗਰੰਟੀ ਕਾਨੂੰਨ ਜਿਹੜਾ ਜਦੋਂ ਤੱਕ ਨਹੀਂ ਬਣਾਉਂਦੇ, ਨਰੇਗਾ ਦੀ ਦਿਹਾੜੀ ਦੋ ਸੌ ਦਿਨ ਨਹੀਂ ਕਰ ਦਿੰਦੇ, ਜਿਹੜੇ ਸਾਡੇ ਆਦਿਵਾਸੀ ਭਰਾ ਹੈ ਉਹਨਾਂ ਦੀਆਂ ਜਿਹੜੀਆਂ ਮੰਗਾਂ, ਬਿਜਲੀ ਸੋਧ ਬਿੱਲ ਹੈ ਜਾਂ ਹੋਰ ਵੀ ਜਿੰਨੀਆਂ ਵੀ ਸਾਡੀਆਂ ਮੰਗਾਂ, ਜਿੰਨਾ ਚਿਰ ਉਹ ਪੂਰੀਆਂ ਨਹੀਂ ਕਰਦੀ ਸਰਕਾਰ, ਸਾਡਾ ਅੰਦੋਲਨ ਇਸੇ ਤਰ੍ਹਾਂ ਜਾਰੀ ਰਹੇਗਾ।
ਤੇ ਕੀ ਨਾਮ ਆਪਣਾ ਜੀ?
ਮਨਜੀਤ ਸਿੰਘ ਪਲਾਕੀ।
ਆਪਣੇ ਨੌਜਵਾਨ ਦੀ ਉੱਥੇ ਹੱਤਿਆ ਹੋਈ ਮੁੰਡੇ ਮੁੰਡੇ ਦੀ, ਕੁਝ ਲੋਕ ਫੱਟੜ ਵੀ ਹੋਏ ਆਪਣੇ, ਉਹਨਾਂ ਬੰਦੇ ਦੇ ਕੀ ਕਸੂਰ ਸੀਗਾ?
ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜੋ ਮੋਦੀ ਸਰਕਾਰ ਨੇ ਬਿਨਾਂ ਵਜ੍ਹਾ ਕਿਸਾਨਾਂ ਨੂੰ ਰੋਕ ਕੇ ਪੰਜਾਬ ਦੇ ਲੋਕਾਂ ਨੂੰ, ਜਿਸ ਤਰ੍ਹਾਂ ਕਿ ਉਸ ਦੀ ਮਿਸਾਲ ਸ਼ੁਭਕਰਨ ਸਿੰਘ ਤੇ ਪੁਲਿਸ ਵੱਲੋਂ ਸਿੱਧੀ ਗੋਲੀ ਮਾਰ ਕੇ ਉਹਨੂੰ ਮਾਰ ਦਿੱਤਾ ਗਿਆ, ਬਹੁਤ ਮੰਦਭਾਗਾ। ਇਦਾਂ ਦਾ ਨਹੀਂ ਹੋਣਾ ਚਾਹੀਦਾ, ਕਿਉਂਕਿ ਇਸ ਦੇਸ਼ ਦੇ ਵਿੱਚ ਹਰ ਇੱਕ ਨੂੰ ਸ਼ਾਂਤਮਈ ਪ੍ਰੋਟੈਸਟ ਕਰਨ ਦਾ ਹੱਕ ਹੈ। ਜੋ ਇਹਨਾਂ ਨੇ ਉੱਥੇ ਹਰਿਆਣੇ ਦੇ ਵਿੱਚ ਰੋਕਾਂ ਲਾਈਆਂ, ਮੈਂ ਉਹਨੂੰ ਸਰਾਸਰ ਨਕਾਰਦਾ ਔਰ ਬਿਲਕੁਲ ਗਲਤ ਹੈ ਔਰ ਉਹ ਕਾਨੂੰਨ ਦੇ ਉਲਟ ਹੈ ਵੀ ਹਰ ਇੱਕ ਨੂੰ ਪ੍ਰੋਟੈਸਟ ਕਰਨ ਦਾ ਅਧਿਕਾਰ ਹੈ। ਤਾਂ ਜੋ ਇਹ ਜਿਹੜੇ ਗਰੰਟੀ ਕਾਨੂੰਨ ਹੈ, ਜਦੋਂ ਕਿ ਮੋਦੀ ਸਰਕਾਰ ਨੇ ਆਪ ਹੀ ਇਹ ਕਾਨੂੰਨ ਜਿਹੜੇ ਉਹ ਵਾਪਸ ਲਏ ਸੀ, ਲਗਭਗ ਕਿਸਾਨ ਦੋ ਸਾਲ ਦਾ ਸਮਾਂ ਉਸ ਬਾਰਡਰਾਂ ਤੇ ਬਹਿਣ ਉਪਰੰਤ, ਪਰ ਉਹਦੇ ਨੋਟੀਫਿਕੇਸ਼ਨ ਨਾ ਕਰਨ ਕਰਕੇ ਕਿਸਾਨਾਂ ਨੂੰ ਦੁਬਾਰਾ ਇਹ ਗੱਲ ਦਾ ਜਿਹੜਾ ਉੱਥੇ ਜਾਣਾ ਪਿਆ। ਇਹ ਬੜੀ ਮੰਦਭਾਗੀ ਗੱਲ ਹੈ ਕਿ ਕਿਸਾਨਾਂ ਨੂੰ ਮੂਰਖ ਬਣਾਉਣਾ, ਜਦ ਕਸੂ ਕਾਨੂੰਨ ਜਿਹੜੇ ਆ ਵਾਪਸ ਲੈ ਲਏ ਸੀ, ਉਹਨਾਂ ਦੇ ਤੁਰੰਤ ਨੋਟੀਫਿਕੇਸ਼ਨ ਕਰਕੇ ਕਿਸਾਨਾਂ ਨੂੰ ਉਹਨਾਂ ਦੇ ਬਣਦੇ ਐਮਐਸਪੀ ਜਿਹੜੀਆਂ ਸਾਰੀਆਂ ਫਸਲਾਂ ਤੇ ਦੇਣੀ ਬਣਦੀ ਹੈ, ਸਰਕਾਰਾਂ ਦੀ ਜ਼ਿੰਮੇਵਾਰੀ ਹੈ। ਔਰ ਜੋ ਸ਼ਹੀਦ ਕੀਤਾ, ਉਹ ਪਰਿਵਾਰ ਦਾ ਦੀਵਾ ਬੁਝਾਇਆ, ਉਹ ਬਹੁਤ ਹੀ ਮੰਦਭਾਗਾ। ਔਰ ਜਿਹੜੇ ਕਿਸਾਨ ਉੱਥੇ ਲੜ ਰਹੇ ਹੈ, ਮੈਂ ਉਹਨਾਂ ਨੂੰ ਵਧਾਈ ਦੇਣੀ ਚਾਹੁੰਦਾ ਤੇ ਜਿਹੜੀਆਂ ਜਥੇਬੰਦੀਆਂ ਅਜੇ ਤੱਕ ਉੱਥੇ ਨਹੀਂ ਪਹੁੰਚੀਆਂ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਉਹ ਸਾਰੇ ਇਕੱਠੇ ਹੋ ਕੇ ਹੰਭਲਾ ਮਾਰਨ, ਕਿਉਂਕਿ ਸਾਰੇ ਭਾਰਤ ਦਾ ਜਿਹੜਾ ਹੈਗਾ, ਇਹ ਸਾਰੇ ਭਾਰਤ ਦਾ ਮਸਲਾ, ਨਾ ਕਿ ਇਕੱਲੇ ਕਿਸਾਨ ਦਾ ਮਸਲਾ। ਜੇਕਰ ਕਿਸਾਨੀ ਖਤਮ ਹੋ ਗਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਮਝ ਲਓ ਸਾਰਾ ਕੁਝ ਕਿਸਾਨ, ਮਜ਼ਦੂਰ ਤੇ ਹੋਰ ਵੀ ਸਾਰੇ ਦਿਹਾੜੀਦਾਰ ਲੋਕ ਆ ਜਿਹੜੇ, ਉਹ ਖਤਮ ਹੋ ਜਾਣ।
ਇਸੇ ਤਰੀਕੇ ਨਾਲ ਸਾਡੇ ਗੁਰਨਾਮ ਸਿੰਘ ਜੀ ਪਗੜੀ ਸੰਭਾਲਿਆ ਤੋਂ ਵੀ ਮੌਜੂਦ ਨੇ, ਉਹਨਾਂ ਕੋਲ ਵੀ ਕੁਝ ਆਪਾਂ ਜਾਣਕਾਰੀ ਲੈਂਦੇ ਆ। ਹਾਂਜੀ ਜੀ, ਜੋ ਤੁਹਾਡੇ ਵੱਲੋਂ ਅੱਜ ਟਰੈਕ ਦੇ ਉੱਤੇ ਧਰਨਾ ਲਗਾਇਆ ਗਿਆ ਹੈ, ਆਖਰ ਕੀ ਜਿੰਨੇ ਵੀ ਆਪਣੀ ਪਾਰਟੀ ਵਾ ਚੇਂਜ ਹੋ ਰਹੀਆਂ ਵਾ, ਇਹ ਧਰਨੇ ਇਸ ਤਰੀਕੇ ਨਾਲ ਚੱਲਦੇ ਹੀ ਰਹਿਣਗੇ?
ਬਹੁਤ ਵਧੀਆ ਸਵਾਲ ਹੈ ਤੁਹਾਡਾ। ਇਸ ਤਰ੍ਹਾਂ ਹੈ ਵੀ ਦੋ ਫੋਰਮਾਂ ਨੇ ਰਲ ਕੇ ਲੋਕਾਂ ਦੀਆਂ ਮੰਗਾਂ ਦੇ ਲਈ ਇਹ ਸੱਦਾ ਦਿੱਤਾ, ਕੇਐਮਐਮ ਤੇ ਸੰਯੁਕਤ ਮੋਰਚਾ ਗੈਰ ਰਾਜਨੀਤਿਕ। ਮੈਂ ਇਸ ਪਾਸੇ ਵੱਲ ਨੂੰ ਆਉਣਾ ਚਾਹੁੰਦਾ ਵੀ ਸਰਕਾਰ ਇੱਕ ਵਿਜ਼ਡਮ, ਬੁੱਧੀ ਹੁੰਦੀ ਹੈ, ਨਾ ਕਿ ਲੋਕਾਂ ਦੀ ਭੀੜ। ਜਿੱਥੇ ਕੋਈ ਐਜੀਟੇਸ਼ਨ ਪੈਦਾ ਹੋਵੇ, ਉਸ ਬੁੱਧੀ ਦਾ ਇਹ ਕੰਮ ਬਣਦਾ ਕਿ ਉਹ ਜਿਹੜੀ ਭੀੜ ਪੈਦਾ ਹੋਈ ਹੈ ਜਾਂ ਜਿਹੜੀ ਐਜੀਟੇਸ਼ਨ ਪੈਦਾ ਹੋਈ ਹੈ, ਉੱਥੇ ਉਹ ਤਕਲੀਫ ਨੂੰ ਦੇਖਿਆ ਜਾਵੇ। ਸਰਕਾਰ ਦੀ ਅਕਲ ਦੇ ਉੱਤੇ, ਸਮਝਦਾਰੀ ਉੱਤੇ ਇਹ ਬਹੁਤ ਵੱਡਾ ਸਵਾਲ ਹੈ ਕਿ ਲੋਕ ਸ਼ਾਂਤੀਪੂਰਵਕ ਢੰਗ ਦੇ ਨਾਲ ਆਪਣੇ ਹੱਕ ਮੰਗ ਰਹੇ ਆ, ਬਗੈਰ ਉਹਦਾ ਵਿਸ਼ਲੇਸ਼ਣ ਕੀਤੇ, ਉਹਦੀ ਵਿਆਖਿਆ ਕੀਤੇ, ਉਹਨਾਂ ਨੂੰ ਬਗੈਰ ਪੁੱਛਿਓ ਉਹਨਾਂ ਦੇ ਉੱਤੇ ਗੋਲੀ ਚਲਾ ਦੇਣੀ, ਉਹਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਛੱਡਣੇ, ਉਹਨਾਂ ਦੇ ਉੱਤੇ ਦੂਜੇ ਬਲਾਸਟ, ਜਿਹੜੇ ਪਲਾਸਟਿਕ ਦੇ ਬੰਬ ਹੈ, ਉਹ ਮਾਰੇ ਗਏ। ਸੈਂਕੜਿਆਂ ਦੇ ਹਿਸਾਬ ਨਾਲ ਨੌਜਵਾਨ ਜਿਹੜੇ ਆ ਫੱਟੜ ਕੀਤੇ। ਸਰਕਾਰਾਂ ਜਿਹੜੀਆਂ ਆਪਣੇ ਦੇਸ਼ ਦੇ ਵਿੱਚ ਜੇ ਇਹੋ ਜਿਹੀ ਕਾਰਗੁਜ਼ਾਰੀ ਕਰਦੀਆਂ ਤਾਂ ਉਹ ਇੱਕ ਬੁੱਧੀ ਨਹੀਂ ਮੰਨੀ ਜਾ ਸਕਦੀ, ਉਹ ਇੱਕ ਅਕਲ ਨਹੀਂ ਮੰਨੀ ਜਾ ਸਕਦੀ।
ਕਿਉਂਕਿ ਜਿਹੜਾ ਸਿਸਟਮ ਇਹ ਲੈ ਕੇ ਆ ਰਹੇ ਨੇ, ਉਹ ਸੌ ਏਕੜਾਂ ਦੇ ਵਿੱਚੋਂ ਨਿਕਲਿਆ ਹੋਇਆ, ਤੇ ਪੰਜਾਬ ਦੇ ਵਿੱਚ ਤੇ ਭਾਰਤ ਦੇ ਵਿੱਚ ਜਿਹੜੇ ਦਸ ਪਰਸੈਂਟ ਕਿਸਾਨ ਹੈ, ਉਹਨਾਂ ਕੋਲ ਦਸ ਏਕੜ ਜ਼ਮੀਨ ਹੈ, ਤੇ ਉਹ ਕਹਿੰਦੇ ਨੇ ਵੀ ਚਾਲੀ ਤੋਂ ਸੌ ਕਿੱਲੇ ਦੇ ਤੱਕ ਜਿਹੜੀ ਹੈ ਉਹਨਾਂ ਦੀ ਇੱਕ ਹੱਦ ਪਹੁੰਚ ਗਈ ਵੀ ਇੱਥੇ ਸ਼ੁਰੂ ਹੋਣਾ ਚਾਹੀਦਾ, ਹਜ਼ਾਰਾਂ ਤੱਕ ਜਾਣਾ ਇਹ ਭਾਰਤ ਦੇ ਵਿੱਚ ਸੰਭਵ ਸੰਭਵ ਨਹੀਂ। ਬਹੁਤ ਸਾਰੇ ਲੋਕ ਜਿਨ੍ਹਾਂ ਦੀ ਰੋਜੀ ਰੋਟੀ ਦਾ ਗੁਜ਼ਾਰਾ, ਉਹ ਮਾਰੇ ਜਾਣਗੇ। ਮੈਂ ਪਹਿਲੇ ਵੀ ਇੱਥੇ ਦੱਸ ਕੇ ਹਟਿਆ ਕਿ ਇੱਕ ਮਾਲ ਖੁੱਲਣ ਦੇ ਨਾਲ ਸੋਲਾਂ ਸੌ ਦੁਕਾਨ ਬੰਦ ਹੋਣੀ ਹੈ। ਸੋਲਾਂ ਸੌ ਲੋਕਾਂ ਨੂੰ ਰੁਜ਼ਗਾਰ ਦੇਣਾ ਸਰਕਾਰ ਦੇ ਲਈ ਇਹ ਸੰਭਵ ਨਹੀਂਗਾ। ਲੋਕ ਵੀ ਇਸ ਗੱਲ ਨੂੰ ਸੋਚਣ, ਨਾ ਕਿਸੇ ਨੂੰ ਧਰਮ ਨੇ, ਨਾ ਕਿਸੇ ਨੂੰ ਜਾਤ ਨੇ, ਨਾ ਕਿਸੇ ਨੂੰ ਵਖਰੇਵੇਂ ਨੇ ਬਚਾਉਣਾ ਨਹੀਂ। ਜੇਕਰ ਇਹ ਚੀਜ਼ ਨੂੰ ਜੋ ਚੱਲ ਰਿਹਾ ਉਹਨੂੰ ਸਮਝ ਕੇ ਉਹਦੇ ਖਿਲਾਫ ਬੋਲ ਲੈਣ, ਗੱਲ ਵੱਖਰੀ, ਉਹਦਾ ਧੰਨਵਾਦ। ਅਜਿਹਾ ਨਹੀਂ ਚਾਹੀਦਾ ਕਿ ਬਗੈਰ ਸੋਚੇ ਸਮਝੇ ਆਪਾਂ ਉਹ ਚੀਜ਼ਾਂ ਅਪਣਾ ਲਈਏ ਜਿਨ੍ਹਾਂ ਦੀ ਹਾਲੇ ਸੁਸਾਇਟੀ ਦੇ ਵਿੱਚ ਕੋਈ ਪਰਖ ਨਹੀਂ ਹੋਈ।
ਇਸ ਤੋਂ ਅਗਲੀ ਰਣਨੀਤੀ ਕੀ ਹੈ ਆਪਣੀ?
ਇਸ ਤੋਂ ਅਗਲੀ ਰਣਨੀਤੀ ਵੀ ਦੋਨੇ ਫੋਰਮ ਜਿਸ ਤਰੀਕੇ ਦੇ ਨਾਲ ਚੱਲ ਰਹੇ ਆ, ਜਦੋਂ ਤੱਕ ਸਰਕਾਰ ਮੰਗਾਂ ਨਹੀਂ ਮੰਨਦੀ, ਇਹ ਜਿਹੜਾ ਸੰਘਰਸ਼ ਹੈ ਉਹ ਇਸੇ ਰੂਪ ਦੇ ਵਿੱਚ ਜਾਰੀ ਰਹੇਗਾ, ਭਾਵੇਂ ਸਰਕਾਰ ਜਿੰਨਾ ਵੀ ਮਰਜ਼ੀ ਅਤਿਆਚਾਰ ਕਰ ਕਰੇ। ਪਰ ਅਤਿਆਚਾਰ ਦੀ ਇਹ ਦੁਨੀਆ ਦੇ ਵਿੱਚ ਉਦਾਹਰਨ ਹੈ, ਜਿੰਨਾ ਵੀ ਮਰਜ਼ੀ ਹੋਵੇ, ਉਹ ਰਾਜ ਭਾਗ ਕਦੇ ਰਹੇ ਨਹੀਂ ਜਿਨ੍ਹਾਂ ਨੇ ਅਤਿਆਚਾਰ ਜਿਹੜਾ ਉਹ ਕਾਇਮ ਕੀਤਾ। ਜਿਹੜੇ ਬੋਲਦੇ ਨੇ ਜਾਂ ਜਿਹੜੇ ਕਰ ਰਹੇ ਨੇ, ਉਹਨਾਂ ਨੇ ਵੀ ਇਹ ਚੀਜ਼ਾਂ, ਉਹਨਾਂ ਦੀਆਂ ਐਗਜ਼ੈਂਪਲਾਂ ਜਾਂ ਉਹ ਚੀਜ਼ਾਂ ਨੂੰ ਦੇਖਿਆ ਜਾਂ ਵਰਤਿਆ ਹੋਇਆ ਜਾਂ ਉਹਨਾਂ ਨੂੰ ਸਮਝਦੇ ਨੇ ਉਹ, ਪਰ ਫਿਰ ਵੀ ਆਪਣੀ ਵਾਰੀ ਦੇ ਵਿੱਚ ਉਹ ਚੀਜ਼ਾਂ ਅਪਣਾ ਰਹੇ ਆ। ਇਹ ਇੱਕ ਦਿਨ ਆ ਕੇ ਫੇਲੀਅਰ ਵੱਲ ਨੂੰ ਜਾਣਗੀਆਂ। ਲੋਕ ਜਿਹੜੇ ਆ ਆਪਣੀ ਤਾਕਤ ਦੇ ਨਾਲ ਜਿੱਤਣਗੇ ਤੇ ਜਿਹੜੇ ਆਪਣੇ ਹੱਕ ਲੈ ਕੇ ਹੀ ਹਟਣਗੇ। ਉਦੋਂ ਤੱਕ ਇਹ ਸੰਘਰਸ਼ ਜਾਰੀ ਰਹੇਗਾ।
ਇਹ ਸੀ ਆਪਣੇ ਕਿਸਾਨ ਆਗੂ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਇਸੇ ਤਰੀਕੇ ਦੇ ਨਾਲ ਸਾਡਾ ਜੋ ਸੰਘਰਸ਼ ਆ ਚੱਲਦਾ ਰਹੇਗਾ, ਜਿੰਨਾ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜ੍ਹਾ ਰੇਲਵੇ ਟਰੈਕ ਦਿਖਾਇਆ ਜਾਵੇ ਕਿ ਕਿਸਾਨ ਕਿਸ ਤਰੀਕੇ ਨਾਲ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ, ਬਿਲਕੁਲ ਸ਼ਾਂਤੀਪੂਰਵਕ ਕਰ ਰਹੇ ਰੋਸ ਪ੍ਰਦਰਸ਼ਨ।